ਪ੍ਰੈਸ ਨਹੀਂ ਚੰਗੀ ਲੱਗਦੀ ਹੁਣ ਮੈਨੂੰ, ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਣੀਆਂ ਮੈਨੂੰ, ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ।
ਤੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਮਾਨਯੋਗ ਅਦਾਲਤ ਵੱਲੋਂ ਨਰਾਇਣ ਸਿੰਘ ਚੌੜਾ ਨੂੰ 3 ਦਿਨਾਂ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਹਾਲਾਂਕਿ ਪੁਲਿਸ ਵੱਲੋਂ 7 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਬਚਾਅ ਪੱਖ ਦੀਆਂ ਦਲੀਲਾਂ ਦੇ ਚੱਲਦਿਆਂ ਮਾਨਯੋਗ ਅਦਾਲਤ ਨੇ ਨਰਾਇਣ ਸਿੰਘ ਚੌੜਾ ਦਾ 3 ਦਿਨਾਂ ਰਿਮਾਂਡ ਪੁਲਿਸ ਨੂੰ ਦਿੱਤਾ। ਉੱਥੇ ਹੀ ਇਸ ਪੇਸ਼ੀ ਦੌਰਾਨ ਅਦਾਲਤ ਅੰਦਰ ਜੰਮ ਕੇ ਹਾਈ ਵੋਲਟੇਜ ਡਰਾਮਾ ਵੀ ਦੇਖਣ ਨੂੰ ਮਿਲਿਆ, ਜਦੋਂ ਇੱਕ ਮਹਿਲਾ ਮਠਿਆਈ ਦਾ ਡੱਬਾ ਲੈ ਕੇ ਅਦਾਲਤ ਦੇ ਅੰਦਰ ਪਹੁੰਚ ਗਈ।
ਪ੍ਰੈਸ ਨਹੀਂ ਚੰਗੀ ਲੱਗਦੀ ਹੁਣ।
ਵੱਲੋਂ ਕੀਤਾ ਜਾ ਰਿਹਾ ਹੈ ਤੇ ਔਰਤ ਦਾ ਕਹਿਣਾ ਕਿ ਮਠਿਆਈ ਦੇ ਵਾਸਤੇ ਚੌੜਾ ਨੂੰ ਮਠਿਆਈ ਦੇ ਵਾਸਤੇ ਪਹੁੰਚੀ ਹੋਏ। ਔਰਤ ਕੌਣ ਹੈ, ਕੀ ਇਹਨਾਂ ਦੀ ਮਨਸ਼ਾ ਹੈ, ਇਸ ਬਾਰੇ ਹਲੇ ਕੋਈ ਵੀ ਪਤਾ ਨਹੀਂ ਲੱਗ ਸਕਿਆ। ਇਹ ਔਰਤ
ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਦੇ ਆਰੋਪ 'ਚ ਅਤੇ ਗੋਲੀ ਚਲਾਉਣ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਕੀਤੇ ਗਏ ਨਰਾਇਣ ਸਿੰਘ ਚੌੜਾ ਨੂੰ ਅੱਜ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਦੌਰਾਨ ਭਾਰੀ ਗਿਣਤੀ 'ਚ ਪੁਲਿਸ ਫੋਰਸ ਵੀ ਤੈਨਾਤ ਰਹੀ, ਪਰ ਇਸ ਦੌਰਾਨ ਇੱਕ ਮਹਿਲਾ ਵੱਲੋਂ ਅਦਾਲਤ ਦੇ ਕੰਪਲੈਕਸ ਦੇ ਬਾਹਰ ਜੰਮ ਕੇ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਮਹਿਲਾ ਆਪਣੇ ਨਾਲ ਮਠਿਆਈ ਦਾ ਡੱਬਾ ਲੈ ਕੇ ਪਹੁੰਚੀ ਅਤੇ ਅਕਾਲੀ ਦਲ ਖਿਲਾਫ ਜੰਮ ਕੇ ਭੜਾਸ ਵੀ ਕੱਢੀ। ਮਹਿਲਾ ਨੇ ਇਲਜ਼ਾਮ ਲਗਾਇਆ ਕਿ ਜਦੋਂ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਬਿਕਰਮ ਸਿੰਘ ਮਜੀਠੀਆ ਵੱਲੋਂ ਉਹਨਾਂ ਤੇ ਬੇਹੱਦ ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਪਰਿਵਾਰ ਨੂੰ ਖਤਮ ਤੱਕ ਕਰਵਾ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਨਰਾਇਣ ਸਿੰਘ ਚੌੜਾ ਨੇ ਇਹ ਕਦਮ ਚੁੱਕਿਆ ਹੈ ਅਤੇ ਹੁਣ ਜੋ ਮਠਿਆਈ ਦਾ ਡੱਬਾ ਉਹ ਲੈ ਕੇ ਪਹੁੰਚੀ ਹੈ, ਉਹ ਨਰਾਇਣ ਸਿੰਘ ਚੌੜਾ ਨੂੰ ਦੇਵੇਗੀ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਵੇਗੀ।
ਇਹਨਾਂ ਮੈਂ ਮਿਠਾਈ ਤਾਂ ਲੈ ਕੇ ਆਈ, ਇਹ ਰਵੀ ਕਰਨ ਕਾਹਲੋਂ ਨੇ, ਇਹ ਜਿਹੜਾ ਆਹ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਦੀ ਰਾਜਪਾਲ ਮੀਨਾ ਦੇ ਨਾਲ ਇਹਨਾਂ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। 5/8/2008 ਨੂੰ, 5/12 ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਇਹ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ, ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰੈਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ।
ਕਾਰਨ ਕੀ ਹੈ, ਕਿਉਂ ਦੇਣਾ, ਕਿਉਂ ਦੇਣਾ?
ਕੀ ਨਾਮ ਹੈ ਤੁਹਾਡਾ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ।
ਦੂਜੇ ਪਾਸੇ ਨਰਾਇਣ ਸਿੰਘ ਚੌੜਾ ਦੇ ਵਕੀਲ ਨੇ ਪੁਲਿਸ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਪੁਲਿਸ ਨੇ ਨਰਾਇਣ ਸਿੰਘ ਚੌੜਾ ਨੂੰ 24 ਘੰਟੇ ਤੋਂ ਵੱਧ ਹਿਰਾਸਤ 'ਚ ਰੱਖਿਆ ਹੈ, ਜੋ ਕਿ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ। ਉਹਨਾਂ ਨੇ ਨਰਾਇਣ ਸਿੰਘ ਚੌੜਾ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ।
ਹਾਂਜੀ ਸਰ, ਆਪਣਾ ਨਾਮ ਤੇ ਲਿਖੋ।
ਮੇਰਾ ਐਡਵੋਕੇਟ ਜਗਦੀਪ ਸਿੰਘ ਰੰਧਾਵਾ।
ਸਰ, ਕਿਹਨਾਂ ਵੱਲੋਂ ਕੇਸ ਲੜ ਰਹੇ ਹੋ?
ਮੈਂ ਨਰਾਇਣ ਸਿੰਘ ਵੱਲੋਂ, ਭਾਈ ਨਰਾਇਣ ਸਿੰਘ ਚੌੜਾ ਵੱਲੋਂ ਕੇਸ ਲੜ।
ਕੀ ਅੱਜ ਦਾ ਮਾਮਲਾ ਹੈ? ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਕਿੰਨੇ ਦਿਨ ਦਾ ਪੁਲਿਸ ਵੱਲੋਂ ਮੰਗਿਆ?
ਦੇਖੋ, ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ। ਪੁਲਿਸ ਨੇ ਇਹ ਗਰਾਊਂਡ ਦਿੱਤੀਆਂ ਸੀ ਰਿਮਾਂਡ ਦੇ ਵਿੱਚ ਕਿ ਇਹਨਾਂ ਦੀ ਇੰਟੈਂਸ਼ਨ ਕੀ ਆ ਔਰ ਇਹਨਾਂ ਦੇ ਜਿਹੜੇ ਹੈਗੇ ਆ ਮਤਲਬ ਸਾਜ਼ਿਸ਼ ਵਿੱਚ ਕੌਣ ਕੌਣ ਸ਼ਾਮਲ ਨੇ, ਇਹਦੇ ਬਾਰੇ ਪਤਾ ਲਗਾਉਣਾ। ਔਰ ਜੱਜ ਸਾਹਿਬ ਨੇ ਜਿਹੜਾ ਹੈਗਾ ਸਿਰਫ 3 ਦਿਨ ਦਾ ਰਿਮਾਂਡ ਦਿੱਤਾ ਹੈਗਾ। ਹੁਣ 8 ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਇਹ ਕਿੰਨੇ ਦਿਨਾਂ 'ਚ ਪੇਸ਼ ਕਰਨਾ ਹੁੰਦਾ, ਕਿੰਨੇ ਘੰਟੇ ਦੇ ਵਿੱਚ, ਕਿੰਨਾ ਤੇ ਕਿੰਨਾ?
ਇਹ ਵਿਦਇਨ 24 ਆਵਰ ਪੇਸ਼ ਕਰਨਾ ਹੁੰਦਾ, ਪਰ ਇਹਨਾਂ ਨੇ ਜਿਹੜਾ ਹੈਗਾ 9:15 ਵਜੇ ਦੀ ਜਿਹੜੀ ਨੀਅਰ ਅਬਾਊਟ ਅਰੈਸਟ ਹੈਗੀ ਆ ਕੱਲ ਦੀ 4 ਤਰੀਕ ਦੀ, ਅੱਜ ਇਹ 4:15 ਵਜੇ ਪੇਸ਼ ਕਰ ਰਹੇ ਆ। ਔਰ ਇਹਦੀਆਂ ਅਸੀਂ ਜਿਮਨੀ ਜਿਹੜੀਆਂ ਸੀਜ਼ ਕਰਾਤੀਆਂ ਔਰ ਫਰਦਰ ਅਸੀਂ ਇਹਦੇ ਅਗੇਂਸਟ ਜਿਹੜੀ ਇਹ ਕਾਰਵਾਈ ਕਰਾਂਗੇ, ਕੰਪਲੇਂਟ ਫਾਈਲ ਕਰਾਂਗੇ। ਇਸ ਜਿਹੜੀਆਂ ਐਜ਼ ਪਰ ਲਾਅ ਜਿਹੜੇ ਅਗੇਂਸਟ ਹੈਗਾ ਜੀ।
ਪਰ ਕੋਈ ਕਿਤੇ ਰੇਡ ਵੀ ਕੀਤੀ, ਤੁਹਾਡੇ ਨੂੰ ਦੱਸਿਆ ਜਾ ਰਿਹਾ ਕਿ ਅਰਲੀ ਮਾਰਨਿੰਗ ਕੋਈ ਰੇਡ ਕੀਤੀ ਗਈ ਸੀ?
ਹਾਂਜੀ, ਅਰਲੀ ਮਾਰਨਿੰਗ ਵੀ ਰੇਡ ਕੀਤੀ ਗਈ ਸੀ।
ਕੀ ਕੀ ਬਰਾਮਦ ਕੀਤਾ ਗਿਆ?
ਉਹਨਾਂ ਕੋਲ ਇਹਨਾਂ ਦੇ ਘਰੋਂ ਜਿਹੜਾ ਵਾ ਕੁਝ ਜਵੈਲਰੀ, ਸੀਸੀਟੀਵੀ ਕੈਮਰਾਜ਼ ਤੇ ਆਪਣਾ ਕੁਝ ਰਿਟਨ ਲਿਟਰੇਚਰ ਤੇ ਡੀਵੀਆਰਸ ਵਗੈਰਾ, ਪੈਨ ਡਰਾਈਵ ਵਗੈਰਾ, ਉਹ ਸਾਰੀਆਂ ਇਹਨਾਂ ਦੇ ਘਰੋਂ ਜਿਹੜੀਆਂ ਲੈ ਲਈਆਂ ਗਈਆਂ। ਜਿਹੜੀਆਂ ਇਲੀਗਲੀ ਲਈਆਂ, ਉਹਦਾ ਕੋਈ ਰਿਕਾਰਡ ਨਹੀਂ ਹੈਗਾ। ਉਹਦੇ ਵੀ ਅਸੀਂ ਐਪਲੀਕੇਸ਼ਨ ਜਿਹੜੀ ਮੂਵ ਕੀਤੀ।
ਨਰਾਇਣ ਸਿੰਘ ਚੌੜਾ ਦੇ ਕਹਿੰਦੇ ਬੇਟੇ ਵੀ ਵਕੀਲ ਹੈ।
ਹਾਂਜੀ, ਉਹਨਾਂ ਦੇ ਬੇਟੇ ਵੀ ਜਦੋਂ ਐਡਵੋਕੇਟ ਜਗਜੀਤ ਸਿੰਘ ਬਾਜਵਾ ਤੇ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ ਜਿਹੜੇ ਉਹ ਦੋਨੇ ਐਡਵੋਕੇਟ ਹੈਗੇ, ਉਹਨਾਂ ਵੱਲੋਂ ਹੀ ਅਸੀਂ ਐਪਲੀਕੇਸ਼ਨ ਮੂਵ ਕੀਤੀ ਹੈ।
ਕੋਈ ਮੰਗ ਰੱਖੀ ਹੈ ਨਰਾਇਣ ਸਿੰਘ ਚੌੜਾ ਦੇ ਵੱਲੋਂ ਕੋਈ ਮੰਗ ਰੱਖੀ ਗਈ ਹੈ?
ਨਰਾਇਣ ਸਿੰਘ ਚੌੜਾ ਵੱਲੋਂ ਤਾਂ ਇਹੀ ਮੰਗ ਕੋਈ ਉਹਨਾਂ ਵੱਲੋਂ ਤਾਂ ਅਜੇ ਕੋਈ ਫਿਲਹਾਲ ਮੰਗ ਨਹੀਂ ਰੱਖੀ ਗਈ। ਉਹਨਾਂ ਦੇ ਬੇਟਿਆਂ ਵੱਲੋਂ ਐਪਲੀਕੇਸ਼ਨ ਆਈ ਆ। ਨਰਾਇਣ ਸਿੰਘ ਚੌੜਾ ਵੱਲੋਂ ਅਜੇ ਕੋਈ ਜਿਹੜੀ ਆ ਕੋਈ ਉਹਨਾਂ ਵੱਲੋਂ ਕੋਈ ਮੰਗ ਨਹੀਂ ਰੱਖੀ ਗਈ ਉਹਨਾਂ ਨੇ।
ਕਹਿੰਦੇ ਕੋਈ ਗੁਰਸਿੱਖ ਹੋਣ ਕਰਕੇ।
ਹਾਂ, ਉਹ ਜਿਹੜਾ ਇੱਕ ਗੁਰਸਿੱਖ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਜਿੱਥੇ ਵੀ ਮੈਨੂੰ ਕਿਤੇ ਮੇਰੇ ਕੰਬਲ ਤੇ ਕਛਹਿਰਾ ਜਿਹੜਾ ਉਹ ਮੈਨੂੰ ਦਿੱਤਾ ਜਾਵੇ। ਹਾਂਜੀ।
ਤੇ ਕਿੰਨੇ ਦਿਨ ਦਾ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ?
ਪੁਲਿਸ 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਔਰ ਜਿਹੜਾ 3 ਦਿਨ ਦਾ ਰਿਮਾਂਡ ਜਿਹੜਾ ਦਿੱਤਾ।
ਤੁਸੀਂ ਉਹਨਾਂ ਦਾ ਵਿਰੋਧ ਕੀਤਾ ਜੀ?
ਹਾਂਜੀ, ਅਸੀਂ ਵਿਰੋਧ ਕੀਤਾ।
ਜਦਕਿ ਪੁਲਿਸ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਅਤੇ ਉਹਨਾਂ ਦੇ 7 ਦਿਨਾਂ ਪੁਲਿਸ ਰਿਮਾਂਡ ਦੀ ਮੰਗ ਕੀਤੀ ਗਈ, ਪਰ ਮਾਨਯੋਗ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਗੁਰਬੀਰ ਸਿੰਘ ਬੈਂਸ ਨੇ ਵਕੀਲਾਂ ਦੇ ਪੱਖ ਨੂੰ ਸੁਣਦੇ ਹੋਏ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ।
ਹਾਂਜੀ ਸਰ, ਅੱਜ ਨਰਾਇਣ ਸਿੰਘ ਚੌੜਾ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਜੱਜ ਸਾਹਿਬ ਨੇ 3 ਦਿਨ ਦਾ ਰਿਮਾਂਡ ਦਿੱਤਾ ਜੀ, 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਸਰ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ 3 ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਜੀ
24 ਘੰਟੇ ਤੋਂ ਬਾਅਦ ਦਾ ਜਿਹੜਾ
ਠੀਕ ਹੈ ਹਾਂਜੀ, 3 ਦਿਨ ਬਾਅਦ ਪੇਸ਼ ਕੀਤਾ ਜਾਊਗਾ।
सर, हिंदी में बोल दीजिए।
ਕਿਹਾ ਕਿ 24 ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
जी, नारायण सिंह चौड़ा जी को आज
24 ਘੰਟੇ ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ ਹੈ।
ਦੇਖੋ, ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਵੀ ਡਿਟੇਲਸ ਨੇ, ਤੁਹਾਨੂੰ ਆਲਰੇਡੀ ਸੀਨੀਅਰ ਅਫਸਰ ਵੱਲੋਂ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਵੱਲੋਂ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ, ਤੇ ਜੱਜ ਸਾਹਿਬ ਨੇ ਸਾਨੂੰ 3 ਦਿਨ ਦਾ ਰਿਮਾਂਡ ਦਿੱਤਾ ਹੈ। That's all.
Sir, FIR number ਕੀ ਹੈ ਜੀ?
FIR number.
ਤਾਂ ਦੱਸ ਦਈਏ ਕਿ ਬੀਤੇ ਕੱਲ ਨਰਾਇਣ ਸਿੰਘ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਕਈ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਨਰਾਇਣ ਸਿੰਘ ਚੌੜਾ ਸੁਖਬੀਰ ਬਾਦਲ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨਜ਼ਰ ਆਏ ਸੀ। ਇਸ ਦੌਰਾਨ ਉਹਨਾਂ ਕੋਲੋਂ ਇੱਕ ਗੋਲੀ ਵੀ ਚਲਾਈ ਗਈ, ਜੋ ਕਿ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਤੇ ਲੱਗੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਤੁਰੰਤ ਨਰਾਇਣ ਸਿੰਘ ਚੌੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪਰ ਇਸ ਦੌਰਾਨ ਹਾਈ ਵੋਲਟੇਜ ਡਰਾਮਾ ਹੋਇਆ, ਜਦੋਂ ਮਹਿਲਾ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਮਿਠਾਈ ਖਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.